ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਧਨਾਸਰੀ ਮਹੱਲਾ ਪੰਜਵਾਂ ਦੇ 49ਵੇਂ, 49th ਸ਼ਬਦ ਦੀ ਵਾਰੀ ਹੈ ਜੀ। ਧਨਾਸਰੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਮਾਂਗਿਓ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ, ਸਿਮਰਿਓ ਤੁਮਰਾ ਨਾਮ। ਰਹਾਉ। ਮਾਂਗਿਓ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ, ਸਿਮਰਿਓ ਤੁਮਰਾ ਨਾਮ। ਰਹਾਉ। ਚਰਨ ਤੁਮਾਰੇ ਹਿਰਦੇ ਵਾਸੇ, ਸੰਤਨ ਕਾ ਸੰਗ ਪਾਵਿਓ। ਸੋਗ ਅਗਨ ਮੇ ਮਨ ਨ ਵਿਆਪੇ, ਆਠ ਪਹਿਰ ਗੁਣ ਗਾਵਿਓ। ਚਰਨ ਤੁਮਾਰੇ ਹਿਰਦੇ ਵਾਸੇ, ਸੰਤਨ ਕਾ ਸੰਗ ਪਾਵਿਓ। ਸੋਗ ਅਗਨ ਮੇ ਮਨ ਨ ਵਿਆਪੇ, ਆਠ ਪਹਿਰ ਗੁਣ ਗਾਵਿਓ। ਸਵਸਤ ਬਿਵਸਥਾ ਹਰ ਕੀ ਸੇਵਾ, ਮੁੰਦਤ ਪ੍ਰਭ ਜਾਪਣ। ਨਾਨਕ ਰੰਗ ਲਗਾ ਪਰਮੇਸ਼ਰ, ਬਹੁੜ ਜਨਮ ਨਾ ਛਾਪਣ। ਸਵਸਤ ਬਿਵਸਥਾ ਹਰ ਕੀ ਸੇਵਾ, ਮੁੰਦਤ ਪ੍ਰਭ ਜਾਪਣ। ਨਾਨਕ ਰੰਗ ਲਗਾ ਪਰਮੇਸ਼ਰ, ਬਹੁੜ ਜਨਮ ਨਾ ਛਾਪਣ। ਇਸ ਸ਼ਬਦ ਵਿੱਚ ਗੁਰੂ ਜੀ ਆਖਦੇ ਹਨ ਜੀ ਕਿ ਮੇਰੀ ਇਹ ਅਰਦਾਸ ਪਰਮੇਸ਼ਰ ਅੱਗੇ ਹੈ ਜੀ, ਬੇਨਤੀ ਤੇ ਅਰਦਾਸ ਹੈ ਜੀ ਕਿ ਗੁਰਸ਼ਬਦ Gurbani ਨਾਮ ਮੈਂ ਦਿਨ ਰਾਤ ਸਿਮਰਦਾ ਰਹਾਂ ਜੀ, ਅਤੇ ਮੈਂ ਦਾਸ ਪਰਮੇਸ਼ਰ ਪ੍ਰਭ ਰੂਪ ਰਾਮ ਤੋਂ ਕੇਵਲ ਅਤੇ ਕੇਵਲ ਗੁਰਸ਼ਬਦ Gurbani ਨਾਮ ਰੂਪ ਦਾਨ ਮੰਗਦਾ ਰਹਾਂ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਪਰਮੇਸ਼ਰ ਪ੍ਰਭ, ਮੇਰੇ ਉੱਤੇ ਆਪਣੀ ਕਿਰਪਾ ਮਿਹਰ ਕਰੋ ਜੀ। ਤੁਸੀਂ ਸਾਰੇ ਮਨੋਰਥ ਮੇਰੇ ਪੂਰੇ ਕਰ ਦਿਓ ਜੀ, ਤਾਂ ਜੋ ਮੇਰਾ ਮਨ ਗੁਰਸ਼ਬਦ Gurbani ਨਾਮ ਵਿੱਚ ਟਿਕ ਜਾਵੇ ਜੀ, ਅਤੇ ਮੈਂ ਆਪਣਾ ਤਨ ਮਨ ਲਗਾ ਕੇ ਤੁਹਾਡੇ ਗੁਰਸ਼ਬਦ Gurbani ਨਾਮ ਨੂੰ ਸਿਮਰਦਾ ਰਹਾਂ ਜੀ। ਭਾਵ ਜੇ ਮੇਰੇ ਸਾਰੇ ਕੰਮ ਪੂਰੇ ਹੋ ਜਾਣਗੇ ਤੇ ਮੇਰਾ ਮਨ ਭਟਕੇਗਾ ਨਹੀਂ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ, ਹੇ ਪਰਮੇਸ਼ਰ ਪ੍ਰਭ, ਮੇਰੇ ਉੱਤੇ ਆਪਣੀ ਮਿਹਰ ਕਰੋ ਜੀ, ਤਾਂ ਜੋ ਤੁਹਾਡੇ ਚਰਨ ਕਮਲ ਮੇਰੇ ਹਿਰਦੇ ਵਿੱਚ ਵਸ ਜਾਣ ਜੀ, ਅਤੇ ਮੈਂ ਸਾਧ ਦੀ ਸੰਗਤ ਪ੍ਰਾਪਤ ਕਰਾਂ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਪਰਮੇਸ਼ਰ, ਮੇਰੇ ਤੇ ਕਿਰਪਾ ਕਰੋ ਜੀ ਕਿ ਮੇਰਾ ਮਨ ਕਿਸੇ ਚਿੰਤਾਵਾਂ ਦੀ ਅੱਗ ਵਿੱਚ ਨਾ ਸੜੇ ਜੀ ਅਤੇ ਮੇਰਾ ਮਨ ਅੱਠੇ ਪਹਿਰ ਟਿਕ ਕੇ ਤੁਹਾਡੇ ਗੁਰਸ਼ਬਦ Gurbani ਨਾਮ ਸਿਮਰਨ ਕਰਦਾ ਰਹੇ ਜੀ ਅਤੇ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਪ੍ਰਭ ਦੇ ਗੁਣ ਗਾਉਂਦਾ ਰਵਾਂ ਜੀ। ਨਾਨਕ ਦਾ ਕਥਨ ਹੈ ਜੀ ਕਿ ਪਰਮੇਸ਼ਰ ਪ੍ਰਭ, ਮੇਰੀ ਇਹ ਬੇਨਤੀ ਹੈ ਜੀ ਕਿ ਮੈਂ ਆਪਣੀ ਬਚਪਨ ਦੀ ਅਵਸਥਾ ਵਿੱਚ ਪਰਮੇਸ਼ਰ ਹਰ ਜਨਾਂ ਦੀ ਸੇਵਾ ਕਰਾਂ ਜੀ ਅਤੇ ਜਵਾਨੀ ਅਤੇ ਅੰਤ ਦੀ ਅਵਸਥਾ ਤੱਕ ਮੈਂ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਸਿਮਰਦਾ ਰਹਾਂ ਜੀ। ਨਾਨਕ ਦਾ ਕਥਨ ਹੈ ਜੀ ਕਿ ਹੇ ਪਰਮੇਸ਼ਰ ਪ੍ਰਭ, ਮੈਨੂੰ ਆਪਣੇ ਗੁਰਸ਼ਬਦ Gurbani ਨਾਮ ਪ੍ਰੇਮ ਦਾ ਰੰਗ ਚੜ੍ਹਾ ਦਿਓ ਜੀ, ਤਾਂ ਜੋ ਫਿਰ ਮੈਂ ਜਨਮ ਮਰਨ ਦਾ ਮੈਨੂੰ ਠੱਪਾ ਨਾ ਲੱਗੇ ਜੀ। ਬਹੁੜ ਜਨਮ ਨਾ ਛਾਪਣ, ਭਾਵ ਜਨਮ ਮਰਨ ਦੇ ਚੱਕਰ ਵਿੱਚ ਮੈਂ ਨਾ ਪਵਾਂ ਜੀ, ਆਵਾਗਮਨ ਦੇ ਚੱਕਰ 'ਚ ਮੈਂ ਨਾ ਪਵਾਂ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਉਪਦੇਸ਼ ਦਿੰਦੇ ਹਨ ਜੀ ਕਿ ਪਰਮੇਸ਼ਰ ਪ੍ਰਭ ਤੋਂ ਸਦਾ ਗੁਰਸ਼ਬਦ Gurbani ਨਾਮ ਸਿਮਰਨ ਅਤੇ ਸਤ ਸੰਗਤ ਦੇ ਸਾਥ ਦੀ ਮੰਗ ਕਰਨੀ ਚਾਹੀਦੀ ਹੈ ਜੀ ਅਤੇ ਸਾਰਾ ਜੀਵਨ ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਪ੍ਰੇਮ ਵਿੱਚ ਮਗਨ ਹੋ ਕੇ ਬਿਤਾਉਣ ਦੀ ਬੇਨਤੀ ਤੇ ਅਰਦਾਸ ਕਰਨੀ ਚਾਹੀਦੀ ਹੈ ਜੀ। ਉਸੇ ਵਿੱਚ ਹੀ ਸਾਰੇ ਕੰਮ ਪੂਰੇ ਹੋ ਜਾਂਦੇ ਹਨ ਜੀ। ਉਸੇ ਵਿੱਚ ਹੀ ਪਰਮੇਸ਼ਰ ਸਾਰਾ ਕੰਮ ਪੂਰਨ ਕਰ ਦਿੰਦਾ ਹੈ ਜੀ। ਜਿਸ ਤਰ੍ਹਾਂ ਇਸ ਸ਼ਬਦ ਦੀਆਂ ਇਹਨਾਂ ਪੰਕਤੀਆਂ 'ਚ ਗੁਰੂ ਜੀ ਆਖਦੇ ਹਨ, ਮਾਂਗਿਓ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ, ਸਿਮਰਿਓ ਤੁਮਰਾ ਨਾਮ ਰਹਾਉ। ਮਾਂਗਿਓ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ, ਸਿਮਰਿਓ ਤੁਮਰਾ ਨਾਮ ਰਹਾਉ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।